G Khan Punjabi industry ਦਾ ਇੱਕ ਅਜਿਹਾ ਕਲਾਕਾਰ ਜਿਸ ਦੇ ਗਾਣਿਆਂ ਨੂੰ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ, ਜਿਨ੍ਹਾਂ ਦੇ ਗਾਣੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਦਿਲਾਂ ਤੇ ਰਾਜ ਕਰਦੇ ਨੇ। ਕਦੇ ਉਹ ਟਾਈਮ ਹੁੰਦਾ ਸੀ ਜਦੋਂ ਜੀ ਖਾਨ ਦੇ ਹਾਲਾਤ ਬਹੁਤ ਮਾੜੇ ਸੀ। ਬੱਚਿਆਂ ਨੇ ਲਾਗੇ ਪਟਾਕੇ ਚਲਾਉਣੇ ਤੇ ਜੀ ਖਾਨ ਨੇ ਰੋਣਾ, ਕਿਉਂਕਿ ਘਰ ਤਾਂ ਪੈਸੇ ਹੈ ਨਹੀਂ ਸੀ। ਰੱਬ ਨੇ ਜੀ ਖਾਨ ਨੂੰ ਗੁਣ ਦਿੱਤਾ ਸੀ ਗਾਉਣ ਦਾ ਤੇ ਜੀ ਖਾਨ ਲੱਗ ਪਿਆ ਗਾਉਣ। ਉੱਪਰੋਂ ਮਿਲ ਗਿਆ ਗੈਰੀ ਸੰਧੂ ਬਾਈ ਜੀ ਖਾਨ ਨੂੰ, ਜਿਸ ਨੂੰ ਜੀ ਖਾਨ ਆਪਣੇ ਪਿਓ ਵਰਗਾ ਸਮਝਦਾ ਹੈ। ਯਾਰੋ, ਹਰ ਇੱਕ ਦੀ ਜ਼ਿੰਦਗੀ 'ਚ ਕੁਝ ਨਾ ਕੁਝ ਹੁੰਦਾ ਹੈ ਜਦੋਂ ਇਨਸਾਨ ਨੂੰ ਝਟਕਾ ਲੱਗਦਾ ਹੈ, ਤੇ ਅਜਿਹਾ ਹੀ ਕੁਝ ਹੋਇਆ ਜੀ ਖਾਨ ਦੀ ਲਾਈਫ 'ਚ। ਜੀ ਖਾਨ ਨੇ ਦੱਸਿਆ ਕਿ ਉਸ ਦੀ ਸਹੇਲੀ ਉਸ ਨੂੰ ਛੱਡ ਗਈ, ਜਿਸ ਨਾਲ ਉਸ ਦਾ ਪਿਆਰ ਚੌਦਾਂ ਸਾਲ ਦਾ ਸੀ। ਜੀ ਖਾਨ ਨੇ ਦੱਸਿਆ ਕਿ ਮੇਰੀ ਤਰੱਕੀ ਪਿੱਛੇ ਮੇਰੀ ਸਹੇਲੀ ਦਾ ਬਹੁਤ ਹੱਥ ਹੈ, ਜੇ ਅੱਜ ਉਹ ਨਾ ਹੁੰਦੀ ਤਾਂ ਮੈਂ ਇੱਥੇ ਨਾ ਹੁੰਦਾ। ਪਰ ਹੁਣ ਮੇਰਾ ਚੰਗਾ ਟਾਈਮ ਆਇਆ ਸੀ, ਪਰ ਹੁਣ ਉਹ ਮੇਰੀ ਜ਼ਿੰਦਗੀ 'ਚ ਨਹੀਂ ਆ, ਪਰ ਉਸਨੇ ਮੈਨੂੰ ਬਹੁਤ ਸਪੋਰਟ ਕੀਤੀ। ਅੱਜ ਵੀ ਜੀ ਖਾਨ ਉਸ ਬਾਰੇ ਸੋਚ ਕੇ ਭਾਵੁਕ ਹੋ ਜਾਂਦਾ ਹੈ।
ਤੇ ਜਿਹਦੇ ਨਾਲ ਤੁਹਾਡਾ ਦਿਲ ਟੁੱਟਿਆ ਸੀ ਕੁੜੀ ਨਾਲ, ਉਹਦਾ ਵਿਆਹ ਹੋ ਗਿਆ ਸੀ?
ਪਤਾ ਨਹੀਂ ਯਾਰ, ਉਹਦੇ ਬਾਰੇ ਨਹੀਂ ਪਤਾ ਲੱਗਿਆ। ਉਹ ਬਹੁਤ ਟਾਈਮ ਦੀਆਂ ਗੱਲਾਂ।
ਉਦੋਂ ਉਸ ਕੁੜੀ ਦਾ ਰੋਲ ਹੈ ਤੁਹਾਡੀ ਜ਼ਿੰਦਗੀ 'ਚ ਜੀ ਖਾਨ ਬਣਨ 'ਚ?
ਬਹੁਤ ਜ਼ਿਆਦਾ। ਉਹ ਪੜ੍ਹੀ ਲਿਖੀ ਸੀ ਬਹੁਤ ਜ਼ਿਆਦਾ, ਔਰ ਮੇਰੇ ਤੋਂ ਇਹ 'ਚ ਵੱਡੀ ਵੀ ਸੀ, ਸਿਆਣੀ ਸੀਗੀ।
ਹੂੰ ਹੂੰ ਤੇ ਮਿਲੇ ਕਿਵੇਂ ਸੀ ਤੁਸੀਂ?
ਫੇਸਬੁੱਕ ਸੀ ਸਾਡਾ ਵਿਚੋਲਾ।
ਉਹ ਵਾਹ! ਤੇ ਕਿੰਨੀ ਦੇਰ ਰਿਲੇਸ਼ਨ ਚੱਲਿਆ?
ਚੌਦਾਂ ਕੁ ਸਾਲ।
ਉਹ ਤੁਹਾਡਾ ਭਲਾ ਹੋ ਜੇ।
ਆ ਮੇਰੇ ਦਾੜੀ ਵੀ ਨਹੀਂ ਸੀ, ਮੂੰਹ ਤੇ ਮੁੱਛ ਦਾੜੀ ਨਹੀਂ ਸੀ, ਨਿਆਣਾ ਜਿਹਾ ਸੀਗਾ।
ਤੇ ਜਦੋਂ ਚੌਦਾਂ ਸਾਲ ਦੇ ਵਿੱਚ ਤੁਹਾਡਾ ਪੀਕ ਟਾਈਮ ਆ ਗਿਆ ਸੀ ਵਿੱਚ ਕਿ ਨਹੀਂ?
ਇਹੀ ਤਾਂ ਰੋਣਾ ਵੀ ਇਹ ਸਾਰਾ ਮਾੜਾ ਟਾਈਮ ਕਢਾ ਗਈ, ਜਦੋਂ ਚੰਗਾ ਟਾਈਮ ਆਇਆ ਉਦੋਂ ਭੱਜ ਗਈ।
ਹੁਣ ਹੁਣ ਪਤਾ ਨਹੀਂ ਕਿੱਥੇ ਟੱਚ 'ਚੋਂ ਦੁਬਾਰਾ ਆਈ ਵੀ ਨਹੀਂ। ਚਾਹੁੰਦੇ ਹੋ ਆਵੇ? ਵੈਸੇ ਭੁੱਲਿਆ ਤਾਂ ਜਾਂਦਾ ਨਹੀਂ, ਲੋਕ ਝੂਠੇ ਨੇ ਉਹ ਜਿਹੜੇ ਕਿ ਕੋਈ ਨਹੀਂ ਬੰਦਾ ਭੁੱਲਦਾ।
ਹੂੰ। ਨਹੀਂ, ਭੁੱਲ ਭੁੱਲਦਾ ਨਹੀਂ ਹੁੰਦਾ ਬੰਦਾ, ਪਰ ਸਾਰੀ ਉਮਰ ਨਹੀਂ ਭੁੱਲਦਾ।
ਇਹ ਇਸ਼ਕ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਜੀ ਖਾਨ ਕਿਵੇਂ ਦਾ ਲੱਗਦਾ ਹੈ। ਨਾਲੇ ਇਹ ਵੀ ਜਰੂਰ ਦੱਸਿਓ ਵੀ ਕਦੀ ਤੁਹਾਨੂੰ ਵੀ ਧੋਖਾ ਮਿਲਿਆ ਹੈ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਜੀ ਖਾਨ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।